ਹਾਲੇਲੂਇਆ। ਜੈ ਮਸੀਹ ਦੀ ਸਾਰੇ ਭੈਣਾਂ ਭਰਾਵਾਂ ਨੂੰ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਅੱਜ ਫਿਰ ਸਾਨੂੰ ਇੱਕ ਨਵਾਂ ਦਿਨ ਦਿੱਤਾ। ਆਓ ਅੱਜ ਦੇ ਇਸ ਦਿਨ ਦੇ ਵਿੱਚ ਪਰਮੇਸ਼ਰ ਦੇ ਪਾਕ ਵਚਨ ਨੂੰ ਪੜ੍ਹੀਏ। ਹਾਲੇਲੂਇਆ। ਜੋ ਪਰਮੇਸ਼ਰ ਨੇ ਪਾਕ ਵਚਨ ਦਿੱਤਾ ਹੈ, ਯੂਹੰਨਾ, ਪਹਿਲਾ ਯੂਹੰਨਾ ਉਹਦਾ ਚੌਥਾ ਚੈਪਟਰ, ਪਰਮੇਸ਼ਰ ਪ੍ਰੇਮ ਹੈ। ਅੱਜ ਅਸੀਂ ਦੇਖਦੇ ਹਾਂ ਪਰਮੇਸ਼ਰ ਦੇ ਪਾਕ ਵਚਨ ਦੇ ਵਿੱਚ ਪਰਮੇਸ਼ਰ ਕਿਸ ਤਰ੍ਹਾਂ ਸਾਡੇ ਨਾਲ ਗੱਲ ਕਰਦੇ ਨੇ, ਕਿਸ ਤਰ੍ਹਾਂ ਸਾਡੇ ਨਾਲ ਬੋਲਦੇ ਨੇ, ਕੀ ਸਾਨੂੰ ਪਰਮੇਸ਼ਰ ਸਮਝਾਉਣਾ ਚਾਹੁੰਦੇ ਨੇ। ਹਾਲੇਲੂਇਆ। ਪਰਮੇਸ਼ਰ ਦੇ ਦਾਸ ਯੂਹੰਨਾ ਲਿਖਦੇ ਨੇ, ਕਹਿੰਦੇ, ਹੇ ਪਿਆਰਿਓ, ਹਰੇਕ ਆਤਮਾ ਦੀ ਪ੍ਰਤੀਤ ਨਾ ਕਰ ਲਓ, ਸਗੋਂ ਆਤਮਿਆਂ ਨੂੰ ਪਰਖੋ ਵੀ ਉਹ ਪਰਮੇਸ਼ਰ ਤੋਂ ਹਨ ਕਿ ਨਹੀਂ, ਕਿਉਂ ਜੋ ਬਾਹਲੇ ਝੂਠੇ ਨਬੀ ਸੰਸਾਰ ਵਿੱਚ ਨਿਕਲ ਆਏ ਹਨ। ਹਾਲੇਲੂਇਆ। ਪਰਮੇਸ਼ਰ ਆਪਣੇ ਦਾਸ ਦੇ ਦੁਆਰਾ ਬੋਲ ਰਿਹਾ ਕਿ ਹਰੇਕ ਆਤਮਾ ਦੀ ਪ੍ਰਤੀਤ ਨਾ ਕਰੋ, ਆਤਮਾ ਨੂੰ ਪਰਖਣਾ ਚਾਹੀਦਾ, ਆਤਮਾ ਨੂੰ ਪਛਾਣਨਾ ਚਾਹੀਦਾ ਕਿ ਕਿਹੜਾ ਆਤਮਾ ਪਰਮੇਸ਼ਰ ਤੋਂ ਹੈ ਜਾਂ ਸ਼ੈਤਾਨ ਤੋਂ ਹੈ। ਹਾਲੇਲੂਇਆ। ਇਸ ਤੋਂ ਤੁਸੀਂ ਪਰਮੇਸ਼ਰ ਦੇ ਆਤਮਾ ਨੂੰ ਜਾਣ ਲਓ। ਹਰੇਕ ਆਤਮਾ ਜਿਹੜਾ ਮੰਨ ਲੈਂਦਾ ਹੈ ਵੀ ਯਿਸੂ ਮਸੀਹ ਦੇਹਧਾਰੀ ਹੋ ਕੇ ਆਇਆ, ਸੋ ਪਰਮੇਸ਼ਰ ਤੋਂ ਹੈ। ਹਾਲੇਲੂਇਆ। ਇੱਥੇ ਹੁਣ ਪਰਮੇਸ਼ਰ ਕਿਸ ਤਰ੍ਹਾਂ ਆਪਣੇ ਦਾਸ ਦੇ ਦੁਆਰਾ ਗੱਲ ਕਰਦਾ। ਹਾਲੇਲੂਇਆ। ਦੁਬਾਰਾ ਮੈਂ ਪੜ੍ਹਦਾ, ਕਹਿੰਦਾ, ਹੇ ਪਿਆਰਿਓ, ਹਰੇਕ ਆਤਮਾ ਦੀ ਪ੍ਰਤੀਤ ਨਾ ਕਰ ਲਓ, ਸਗੋਂ ਆਤਮਿਆਂ ਨੂੰ ਪਰਖੋ ਵੀ ਉਹ ਪਰਮੇਸ਼ਰ ਤੋਂ ਹਨ ਕਿ ਨਹੀਂ, ਕਿਉਂ ਜੋ ਬਾਹਲੇ ਝੂਠੇ ਨਬੀ ਸੰਸਾਰ ਵਿੱਚ ਨਿਕਲ ਆਏ ਹਨ। ਇਸ ਤੋਂ ਤੁਸੀਂ ਪਰਮੇਸ਼ਰ ਦੇ ਆਤਮਾ ਨੂੰ ਜਾਣ ਲਓ। ਹਰੇਕ ਆਤਮਾ ਜਿਹੜਾ ਮੰਨ ਲੈਂਦਾ ਹੈ ਵੀ ਯਿਸੂ ਮਸੀਹ ਦੇਹਧਾਰੀ ਹੋ ਕੇ ਆਇਆ, ਸੋ ਪਰਮੇਸ਼ਰ ਤੋਂ ਹੈ। ਹਾਲੇਲੂਇਆ। ਹੁਣ ਬਹੁਤ ਲੋਕ, ਬਹੁਤ ਨਬੀ ਜੋ ਰੌਲਾ ਪਾਉਂਦੇ ਹਨ, ਜੋ ਨਹੀਂ ਮੰਨਦੇ, ਇੱਥੇ ਜੋ ਵਚਨ ਦੱਸਦਾ ਹੈਗਾ ਆ, ਉਹ ਪਰਮੇਸ਼ਰ ਤੋਂ ਨਹੀਂ ਹਨ। ਜਿਹੜਾ ਮੰਨ ਲੈਂਦਾ ਕਿ ਯਿਸੂ ਮਸੀਹ ਦੇਹਧਾਰੀ ਹੋਇਆ, ਉਹ ਪਰਮੇਸ਼ਰ ਤੋਂ ਹੈ। ਹਾਲੇਲੂਇਆ। ਅਤੇ ਹਰੇਕ ਆਤਮਾ ਜਿਹੜਾ ਯਿਸੂ ਨੂੰ ਨਹੀਂ ਮੰਨਦਾ, ਸੋ ਪਰਮੇਸ਼ਰ ਤੋਂ ਨਹੀਂ। ਅਤੇ ਇਹੋ ਮਸੀਹ ਦੇ ਵਿਰੋਧੀ ਦਾ ਉਹ ਆਤਮਾ ਹੈ ਜਿਹੜਾ ਤੁਸਾਂ ਸੁਣਿਆ ਵੀ ਉਹ ਵੀ ਆਉਂਦਾ ਹੈ, ਅਤੇ ਉਹ ਹੁਣ ਵੀ ਸੰਸਾਰ ਵਿੱਚ ਹੈ। ਹਾਲੇਲੂਇਆ। ਵਿਰੋਧੀ ਕੌਣ ਆ? ਉਹ ਸ਼ੈਤਾਨ ਹੈ, ਜੋ ਪਰਮੇਸ਼ਰ ਦੇ ਲੋਕਾਂ ਨੂੰ ਪਰਮੇਸ਼ਰ ਤੋਂ ਦੂਰ ਰੱਖਣਾ ਚਾਹੁੰਦਾ ਹੈਗਾ ਆ। ਪਰਮੇਸ਼ਰ ਦੇ ਲੋਕਾਂ ਨੂੰ ਧਰਮਾਂ 'ਚ ਵੰਡ ਕੇ ਜਾਂ ਲੜਾਈਆਂ ਝਗੜੇ ਕਰਾ ਕੇ ਉਹ ਪਰਮੇਸ਼ਰ ਤੋਂ ਦੂਰ ਕਰਨਾ ਚਾਹੁੰਦਾ ਹੈਗਾ ਆ। ਹਾਲੇਲੂਇਆ। ਉਹ ਸੰਸਾਰ ਦੇ ਵਿੱਚ ਹੀ ਹੈਗਾ ਆ। ਹਾਲੇਲੂਇਆ। ਉਹ ਸ਼ੈਤਾਨ ਦੇ ਆਤਮਾ ਤੋਂ ਅਸੀਂ ਬਚਣਾ। ਉਹ ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਕੰਮ ਕਰਦਾ। ਉਹ ਪਰਮੇਸ਼ਰ ਦੇ ਲੋਕਾਂ ਨੂੰ, ਪਰਮੇਸ਼ਰ ਦੇ ਬੱਚਿਆਂ ਨੂੰ ਪਰਮੇਸ਼ਰ ਦੇ ਕੋਲ ਆਉਣ ਤੋਂ ਰੋਕਦਾ, ਪਰਮੇਸ਼ਰ ਦਾ ਨਾਮ ਲੈਣ ਤੋਂ ਰੋਕਦਾ ਹੈਗਾ ਆ। ਹਾਲੇਲੂਇਆ। ਇਸ ਕਰਕੇ 4 ਆਇਤ ਵਿੱਚ ਲਿਖਿਆ, ਹੇ ਬੱਚਿਓ, ਤੁਸੀਂ ਤਾਂ ਪਰਮੇਸ਼ਰ ਤੋਂ ਹੋ ਅਤੇ ਉਹਨਾਂ ਨੂੰ ਜਿੱਤ ਲਿਆ ਹੈ, ਕਿਉਂਕਿ ਜਿਹੜਾ ਤੁਹਾਡੇ ਵਿੱਚ ਹੈ ਸੋ ਉਸ ਨਾਲੋਂ ਵੱਡਾ ਹੈ ਜਿਹੜਾ ਸੰਸਾਰ ਵਿੱਚ ਹੈ। ਹਾਲੇਲੂਇਆ। ਹੁਣ ਸੰਸਾਰ ਵਿੱਚ ਕੌਣ ਹੈ? ਉਹ ਸ਼ੈਤਾਨ ਦਾ ਆਤਮਾ ਆ, ਜਿਹੜਾ ਪੂਰੇ ਸੰਸਾਰ ਦੇ ਵਿੱਚ ਘੁੰਮਦਾ ਆ ਤੇ ਪਰਮੇਸ਼ਰ ਦੇ ਲੋਕਾਂ ਨੂੰ, ਪਰਮੇਸ਼ਰ ਦੇ ਬੱਚਿਆਂ ਨੂੰ ਪਰਮੇਸ਼ਰ ਤੋਂ ਦੂਰ ਕਰਨਾ ਚਾਹੁੰਦਾ ਹੈਗਾ ਆ ਔਰ ਦੂਰ ਕਰ ਰਿਹਾ ਹੈਗਾ ਆ। ਪਰਮੇਸ਼ਰ ਕਹਿੰਦਾ ਉਸ ਤੋਂ ਨਾ ਡਰੋ, ਕਿਉਂਕਿ ਉਸ ਸ਼ੈਤਾਨ ਤੋਂ ਵੱਡਾ ਪਿਤਾ ਪਰਮੇਸ਼ਰ ਹੈਗਾ ਆ, ਪਰਮੇਸ਼ਰ ਵੱਡਾ ਹੈਗਾ ਆ। ਹਾਲੇਲੂਇਆ। ਉਹ ਸੰਸਾਰ ਤੋਂ ਹਨ, ਇਸ ਕਰਕੇ ਸੰਸਾਰ ਤੋਂ ਬੋਲਦੇ ਹਨ ਅਤੇ ਸੰਸਾਰ ਉਹਨਾਂ ਦੀ ਸੁਣਦਾ ਹੈ। ਅਸੀਂ ਪਰਮੇਸ਼ਰ ਤੋਂ ਹਾਂ। ਜਿਹੜਾ ਪਰਮੇਸ਼ਰ ਨੂੰ ਜਾਣਦਾ ਹੈ ਉਹ ਸਾਡੀ ਸੁਣਦਾ ਹੈ। ਜੋ ਕੋਈ ਪਰਮੇਸ਼ਰ ਤੋਂ ਨਹੀਂ, ਉਹ ਸਾਡੀ ਨਹੀਂ ਸੁਣਦਾ। ਇਸ ਤੋਂ ਅਸੀਂ ਸੱਚਾਈ ਦੇ ਆਤਮਾ ਅਤੇ ਬਦਰਾਹੀ ਦੇ ਆਤਮਾ ਨੂੰ ਜਾਣ ਲੈਂਦੇ ਹਾਂ। ਹਾਲੇਲੂਇਆ। ਇੱਥੋਂ ਸਾਨੂੰ ਪਤਾ ਲੱਗਦਾ ਹੈਗਾ ਆ ਕਿਸ ਤਰ੍ਹਾਂ ਕਿ ਕਿਹੜਾ ਸੱਚਾਈ ਦਾ ਆਤਮਾ ਹੈਗਾ, ਕਿਹੜਾ ਬਦਰਾਹੀ ਦਾ ਆਤਮਾ, ਭਾਵ ਕਿਹੜਾ ਸ਼ੈਤਾਨ ਦਾ ਆਤਮਾ ਹੈਗਾ ਆ। ਹਾਲੇਲੂਇਆ। ਜਿਹੜਾ ਪਰਮੇਸ਼ਰ ਦੇ ਵਚਨਾਂ ਤੋਂ ਨਫ਼ਰਤ ਕਰਦਾ, ਪਰਮੇਸ਼ਰ ਦੇ ਵਚਨਾਂ ਨੂੰ ਨਹੀਂ ਸੁਣਨਾ ਚਾਹੁੰਦਾ, ਇਟ ਮੀਨ ਉਹ ਸ਼ੈਤਾਨ ਤੋਂ ਹੈ। ਹਾਲੇਲੂਇਆ। ਅਸੀਂ ਪਰਮੇਸ਼ਰ ਤੋਂ ਹਾਂ। ਜਿਹੜਾ ਪਰਮੇਸ਼ਰ ਨੂੰ ਜਾਣਦਾ ਹੈ ਉਹੀ ਸਾਡੀ ਸੁਣਦਾ ਹੈ। ਹੁਣ ਦੇਖ ਲਓ, ਉਹ ਕੋਈ ਵੀ ਹੋਵੇ, ਭਾਵੇਂ ਉਹ ਪਰਮੇਸ਼ਰ ਨੂੰ ਮੰਨਦਾ, ਭਾਵੇਂ ਪਰਮੇਸ਼ਰ ਨੂੰ ਨਹੀਂ ਮੰਨਦਾ, ਪਰ ਫਿਰ ਵੀ ਉਹ ਪਰਮੇਸ਼ਰ ਤੋਂ ਡਰਦੇ ਨੇ ਲੋਕ। ਹਾਲੇਲੂਇਆ। ਉਹ ਪਰਮੇਸ਼ਰ ਤੋਂ ਡਰਦੇ ਨੇ, ਪਰ ਬੇਸ਼ੱਕ ਉਹਨਾਂ ਦੇ ਕੋਲ ਹਜੇ ਗਿਆਨ ਨਹੀਂ, ਉਹਨਾਂ ਦੇ ਕੋਲ ਸਮਝ ਨਹੀਂ ਕਿ ਪਰਮੇਸ਼ਰ ਕੌਣ ਹੈ, ਕਿੱਦਾਂ ਹੈ, ਪਰ ਉਹ ਪਰਮੇਸ਼ਰ ਤੋਂ ਡਰਦੇ ਨੇ। ਉਹ ਬੁਰਾ ਕੰਮ ਕਰਨ ਤੋਂ ਡਰਦੇ ਨੇ। ਉਹ ਡਰਦੇ ਨੇ ਕਿ ਪਰਮੇਸ਼ਰ ਦੀ ਮਾਰ ਨਾ ਪੈ ਜਾਵੇ। ਹਾਲੇਲੂਇਆ। ਪਰ ਜੋ ਸ਼ੈਤਾਨ ਤੋਂ ਆ, ਉਹ ਨਹੀਂ ਡਰਦੇ। ਉਹਨਾਂ ਨੂੰ ਜੋ ਮਰਜ਼ੀ ਹੋ ਜਾਵੇ, ਉਹ ਦਿਨ ਰਾਤ ਦਾ ਉਹਨਾਂ ਨੂੰ ਕੋਈ ਫਰਕ ਨਹੀਂ। ਉਹ ਪਾਪ ਕਰਨ ਲੱਗੇ ਮਿੰਟ ਲਾਉਂਦੇ ਹਨ, ਬੰਦੇ ਨੂੰ ਮਾਰਨ ਲੱਗੇ ਮਿੰਟ ਲਾਉਂਦੇ ਹਨ। ਹਾਲੇਲੂਇਆ। ਭਾਵੇਂ ਉਹ ਬੰਦਾ ਪਰਮੇਸ਼ਰ ਦਾ ਕੰਮ ਕਰਦਾ ਹੋਵੇ, ਭਾਵੇਂ ਉਹ ਪਰਮੇਸ਼ਰ ਦਾ ਵਚਨ ਕਰਦਾ ਹੋਵੇ, ਭਾਵੇਂ ਉਹ ਪਰਮੇਸ਼ਰ ਦੀ ਭਗਤੀ ਕਰਦਾ ਹੋਵੇ, ਪਰ ਉਹ ਜਿਹੜੇ ਸ਼ੈਤਾਨ ਦੇ ਵਿਰੋਧੀ ਦੇ ਆਤਮੇ ਆ, ਉਹ ਉਹਨਾਂ ਦੇ ਉੱਤੇ, ਉਹਨਾਂ ਲੋਕਾਂ ਦੇ ਉੱਤੇ ਕਬਜ਼ਾ ਕਿਹਦਾ? ਸ਼ੈਤਾਨ ਦਾ। ਉਹ ਇਸ ਕਰਕੇ ਨਹੀਂ ਡਰਦੇ। ਉਹ ਇੱਕ ਮਿੰਟ ਦੇ ਵਿੱਚ ਕਤਲ ਕਰ ਦਿੰਦੇ ਆ, ਇੱਕ ਮਿੰਟ ਦੇ ਵਿੱਚ ਮਾਰ ਦਿੰਦੇ ਹੈਗੇ ਆ। ਹਾਲੇਲੂਇਆ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਉਹ ਬੰਦਾ ਰੱਬ ਦੀ ਭਗਤੀ ਕਰਦਾ ਆ, ਰੱਬ ਦਾ ਨਾਮ ਲੈਂਦਾ ਆ, ਰੱਬ ਦੇ ਰਾਹ ਤੇ ਚੱਲਦਾ ਹੈਗਾ ਆ, ਕਿਉਂਕਿ ਉਹਨਾਂ ਦੇ ਉੱਤੇ ਕਬਜ਼ਾ ਕਿਹਦਾ ਹੈਗਾ? ਸ਼ੈਤਾਨ ਦਾ, ਵਿਰੋਧੀ ਦਾ। ਇਸ ਕਰਕੇ ਅਸੀਂ ਜਦ ਪਰਮੇਸ਼ਰ ਦਾ ਨਾਮ ਲੈਂਦੇ ਹਾਂ, ਸਵੇਰੇ ਉੱਠਦੇ ਹਾਂ, ਸ਼ਾਮੀ ਸੌਂਦੇ ਹਾਂ, ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਸਾਨੂੰ ਸਾਰਾ ਦਿਨ ਸੰਭਾਲਿਆ, ਪਰਮੇਸ਼ਰ ਨੇ ਸਾਨੂੰ ਖਾਣ ਪੀਣ ਨੂੰ ਦਿੱਤਾ, ਪਰਮੇਸ਼ਰ ਨੇ ਸਾਡੀ ਅਗਵਾਈ ਕੀਤੀ ਹੈਗੀ ਆ, ਤਾਂ ਪਰਮੇਸ਼ਰ ਦਾ ਜ਼ੋਰ ਸਾਡੇ ਤੇ ਬਣਿਆ ਰਹਿੰਦਾ ਹੈਗਾ ਆ। ਜਦੋਂ ਅਸੀਂ ਬੁਰੇ ਕੰਮ ਕਰਦੇ ਹਾਂ, ਜਦੋਂ ਅਸੀਂ ਪਰਮੇਸ਼ਰ ਦੀ ਗੱਲ ਨਹੀਂ ਸੁਣਦੇ ਕਿ ਪਰਮੇਸ਼ਰ ਪ੍ਰੇਮ ਹੈ, ਪਰਮੇਸ਼ਰ ਕਹਿੰਦਾ ਇੱਕ ਦੂਸਰੇ ਨਾਲ ਪਿਆਰ ਕਰੋ, ਇੱਕ ਦੂਸਰੇ ਨਾਲ ਪ੍ਰੇਮ ਕਰੋ, ਹਾਲੇਲੂਇਆ। ਪਰ ਅਸੀਂ ਉਹ ਨਹੀਂ ਕਰਦੇ ਹੈਗੇ। ਜਿਹੜੇ ਪ੍ਰੇਮ ਕਰਦੇ ਨੇ, ਜਿਹੜੇ ਇੱਕ ਦੂਸਰੇ ਨੂੰ ਪਿਆਰ ਕਰਦੇ ਨੇ, ਭਾਵੇਂ ਉਹ ਅਗਲਾ ਨਹੀਂ ਮੰਨਦਾ, ਪਰ ਜਿਹੜੇ ਰੱਬ ਦੇ ਲੋਕ ਨੇ ਉਹ ਰੱਬ ਤੋਂ ਡਰਦੇ ਨੇ, ਉਹ ਹਰ ਇੱਕ ਦਾ ਭਲਾ ਮੰਗਦੇ ਹਨ। ਹਾਲੇਲੂਇਆ। ਪਰ ਜੋ ਸ਼ੈਤਾਨ ਤੋਂ ਆ, ਵਿਰੋਧੀ ਤੋਂ ਆ, ਜੋ ਪਰਮੇਸ਼ਰ ਦੀ ਭਗਤੀ ਵੀ ਕਰਦੇ ਹੋਣ, ਭਾਵੇਂ ਉਹ ਭਗਤੀ ਕਰਦਾ ਬੰਦਾ ਬੈਠਾ ਹੋਵੇ, ਭਾਵੇਂ ਪਰਮੇਸ਼ਰ ਦਾ ਪ੍ਰਚਾਰ ਕਰਦਾ ਹੋਵੇ, ਭਾਵੇਂ ਪਰਮੇਸ਼ਰ ਦਾ ਨਾਮ ਵੰਡਦਾ ਹੋਵੇ, ਪਰ ਜਿਹਦੇ ਉੱਤੇ ਸ਼ੈਤਾਨ ਦਾ, ਵਿਰੋਧੀ ਦਾ ਜ਼ੋਰ ਹੁੰਦਾ ਹੈਗਾ ਆ, ਜਿਹੜਾ ਉਹ ਵਿਰੋਧੀ ਦੇ ਕਬਜ਼ੇ ਵਿੱਚ ਆਇਆ ਹੁੰਦਾ ਹੈਗਾ ਆ, ਉਸ ਨੂੰ ਕੁਛ ਨਹੀਂ ਪਤਾ ਲੱਗਦਾ। ਉਹ ਉਹਨੂੰ ਮਾਰ ਸੁੱਟਦਾ ਜਾਂ ਉਹਨੂੰ ਕੁੱਟ ਦਿੰਦਾ ਹੈ ਜਾਂ ਉਹਦੇ ਉੱਤੇ ਗਾਲਾਂ ਕੱਢਦਾ, ਗਲਤ ਬੋਲਦਾ ਹੈਗਾ। ਹਾਲੇਲੂਇਆ। ਇਸ ਤੋਂ ਅਸੀਂ ਕੀ ਪਰਮੇਸ਼ਰ ਦਾ ਵਚਨ ਸਾਨੂੰ ਕਹਿੰਦਾ, ਸਾਨੂੰ ਆਤਮਿਆਂ ਨੂੰ ਪਛਾਣਨਾ ਚਾਹੀਦਾ, ਆਤਮਿਆਂ ਦੀ ਪਰਖ ਹੋਣੀ ਚਾਹੀਦੀ ਹੈਗੀ ਆ ਕਿ ਕਿਹੜਾ ਆਤਮਾ ਪਰਮੇਸ਼ਰ ਤੋਂ ਆ ਤੇ ਕਿਹੜਾ ਆਤਮਾ ਸੰਸਾਰ ਤੋਂ ਆ। ਸੰਸਾਰ ਤੋਂ ਭਾਵ ਉਸ ਸ਼ੈਤਾਨ ਤੋਂ ਜਿਹੜਾ ਵਿਰੋਧੀ ਦਾ ਆਤਮਾ ਹੈ, ਜਿਹੜਾ ਪਰਮੇਸ਼ਰ ਨੂੰ ਮੰਨਣ ਤੋਂ ਰੋਕਦਾ ਹੈਗਾ ਆ ਲੋਕਾਂ ਨੂੰ ਕਿ ਪਰਮੇਸ਼ਰ ਹੈ ਨਹੀਂ, ਕਿ ਮੈਂ ਹੀ ਹਾਂ, ਮੈਨੂੰ ਪੂਜੋ, ਕਿ ਮੇਰੇ ਤੋਂ ਵੱਡਾ ਕੋਈ ਨਹੀਂ ਹੈਗਾ। Hallelujah. Thank you Lord Jesus. ਇਹ ਸੀਗਾ ਪਰਮੇਸ਼ਰ ਦਾ ਪਾਕ ਵਚਨ ਅੱਜ ਦਾ, ਜੋ ਅਸੀਂ ਇਸ ਚੀਜ਼ ਨੂੰ ਦੇਖਣਾ ਹੈਗਾ ਆ, ਧੋਖਾ ਨਹੀਂ ਖਾਣਾ, ਧੋਖੇ ਤੋਂ ਬਚਣਾ ਹੈਗਾ ਆ। ਜਿਹੜੇ ਪਰਮੇਸ਼ਰ ਦਾ ਆਤਮਾ ਆ, ਉਹ ਲੋਕ ਪਰਮੇਸ਼ਰ ਦੇ ਹਨ ਜਿਹੜੇ ਇੱਕ ਦੂਸਰੇ ਨੂੰ ਪਿਆਰ ਕਰਦੇ ਹਨ, ਭਾਵੇਂ ਉਹ ਜਾਣਦੇ ਇੱਕ ਦੂਸਰੇ ਨੂੰ, ਭਾਵੇਂ ਨਹੀਂ ਜਾਣਦੇ। ਉਹ ਇਹ ਸੋਚਦੇ ਆ ਕਿ ਇਹਨੂੰ ਵੀ ਪਰਮੇਸ਼ਰ ਨੇ ਬਣਾਇਆ, ਮੈਨੂੰ ਵੀ ਪਰਮੇਸ਼ਰ ਨੇ ਬਣਾਇਆ, ਇਹ ਵੀ ਇਨਸਾਨ ਹੈ, ਮੈਂ ਵੀ ਇਨਸਾਨ ਹੈ, ਅਸੀਂ ਕਿਸੇ ਦਾ ਬੁਰਾ ਨਹੀਂ ਕਰਨਾ, ਅਸੀਂ ਜਿੰਨਾ ਹੋ ਸਕਦਾ ਇੱਕ ਦੂਸਰੇ ਦਾ ਭਲਾ ਕਰਨਾ, ਇੱਕ ਦੂਸਰੇ ਨੂੰ ਪਿਆਰ ਕਰਨਾ ਹੈਗਾ, ਇੱਕ ਦੂਸਰੇ ਦਾ ਸਤਿਕਾਰ ਕਰਨਾ। ਹਾਲੇਲੂਇਆ। ਕਿਉਂਕਿ ਅਸੀਂ ਸਾਰਿਆਂ ਨੇ ਇੱਕ ਦਿਨ ਲੇਖਾ ਪਰਮੇਸ਼ਰ ਨੂੰ ਦੇਣਾ ਹੈਗਾ ਆ, ਸੱਚੇ ਸਤਿਗੁਰ ਨੂੰ ਲੇਖਾ ਦੇਣਾ ਹੈਗਾ ਆ, ਸਾਡਾ ਹਿਸਾਬ ਕਿਤਾਬ ਹੋਣਾ ਹੈਗਾ ਆ। ਹਾਲੇਲੂਇਆ। ਉਹ ਪਰਮੇਸ਼ਰ ਦੇ ਲੋਕਾਂ ਨੂੰ ਪਤਾ ਹੈਗਾ ਆ। ਹਾਲੇਲੂਇਆ। ਇਸ ਕਰਕੇ ਅਸੀਂ ਪਰਮੇਸ਼ਰ ਤੋਂ ਡਰਨਾ, ਪਰਮੇਸ਼ਰ ਨੂੰ ਪਿਆਰ ਕਰਨਾ, ਪਰਮੇਸ਼ਰ ਦੇ ਲੋਕਾਂ ਨੂੰ ਪਿਆਰ ਕਰਨਾ ਹੈਗਾ ਆ ਤੇ ਆਤਮਾ ਨੂੰ ਜ਼ਰੂਰ ਪਰਖਣਾ ਹੈਗਾ ਆ। ਅੱਖਾਂ ਮੀਚ ਕੇ ਜਾਂ ਐਵੇਂ ਹੀ ਕੰਨ ਬੰਦ ਕਰਕੇ ਹਰ ਇੱਕ ਆਤਮਾ ਦੀ ਅਸੀਂ ਗੱਲ ਨਹੀਂ ਮੰਨ ਲੈਣੀ। ਹਾਲੇਲੂਇਆ। ਕਿਉਂਕਿ ਜਿਹੜੀ ਪਰਮੇਸ਼ਰ ਦਾ ਆਤਮਾ ਉਹਦੀਆਂ ਗੱਲਾਂ ਵੱਖਰੀਆਂ ਨੇ ਤੇ ਜਿਹੜੇ ਵਿਰੋਧੀ ਦੀਆਂ, ਉਹ ਸ਼ੈਤਾਨ ਦੀਆਂ, ਸ਼ੈਤਾਨ ਦਾ ਆਤਮਾ ਉਹਦੀਆਂ ਗੱਲਾਂ ਵੱਖਰੀਆਂ ਨੇ। ਉਹ ਪਰਮੇਸ਼ਰ ਤੋਂ ਦੂਰ ਕਰਦਾ ਹੈਗਾ ਆ। ਜਿਹੜਾ ਪਰਮੇਸ਼ਰ ਦਾ ਆਤਮਾ ਉਹ ਪਰਮੇਸ਼ਰ ਦੇ ਨੇੜੇ ਲੋਕਾਂ ਨੂੰ ਖਿੱਚ ਕੇ ਲਿਆਂਦਾ, ਉਹ ਪਰਮੇਸ਼ਰ ਦੇ ਬਾਰੇ ਦੱਸਦਾ ਕਿ ਆਓ ਪਰਮੇਸ਼ਰ ਦੇ ਪਿਆਰ ਨੂੰ ਦੇਖੋ, ਹਨਾ। ਚਲੋ ਅੱਗੇ ਵੀ ਪੜ੍ਹ ਦਿੰਦਾ ਥੋੜ੍ਹਾ ਜਿਹਾ। ਹੇ ਪਿਆਰਿਓ, ਆਓ ਅਸੀਂ ਇੱਕ ਦੂਏ ਨਾਲ ਪ੍ਰੇਮ ਰੱਖੀਏ, ਕਿਉਂ ਜੋ ਪ੍ਰੇਮ ਪਰਮੇਸ਼ਰ ਤੋਂ ਹੈ ਅਤੇ ਹਰੇਕ ਜਿਹੜਾ ਪ੍ਰੇਮ ਕਰਦਾ ਉਹ ਪਰਮੇਸ਼ਰ ਤੋਂ ਜੰਮਿਆ ਹੋਇਆ ਹੈ ਅਤੇ ਪਰਮੇਸ਼ਰ ਨੂੰ ਜਾਣਦਾ ਹੈ। ਜਿਹੜਾ ਪ੍ਰੇਮ ਨਹੀਂ ਕਰਦਾ ਉਹ ਪਰਮੇਸ਼ਰ ਨੂੰ ਨਹੀਂ ਜਾਣਦਾ, ਕਿਉਂ ਜੋ ਪਰਮੇਸ਼ਰ ਪ੍ਰੇਮ ਹੈ। ਹਾਲੇਲੂਇਆ। ਪਰਮੇਸ਼ਰ ਦਾ ਪ੍ਰੇਮ ਸਾਡੇ ਵਿੱਚ ਇਸ ਤੋਂ ਪ੍ਰਗਟ ਹੋਇਆ ਜੋ ਪਰਮੇਸ਼ਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਸੰਸਾਰ ਵਿੱਚ ਘੱਲਿਆ ਵੀ ਅਸੀਂ ਉਹਦੇ ਰਾਹੀਂ ਜੀਵੀਏ। ਪ੍ਰੇਮ ਇਸ ਗੱਲ ਵਿੱਚ ਹੈ, ਨਾ ਜੋ ਅਸਾਂ ਪਰਮੇਸ਼ਰ ਨਾਲ ਪ੍ਰੇਮ ਕੀਤਾ, ਸਗੋਂ ਇਹ ਜੋ ਉਹਨੇ ਸਾਡੇ ਨਾਲ ਪ੍ਰੇਮ ਕੀਤਾ ਅਤੇ ਆਪਣੇ ਪੁੱਤਰ ਨੂੰ ਘੱਲਿਆ ਵੀ ਉਹ ਸਾਡੇ ਪਾਪਾਂ ਦਾ ਪ੍ਰਾਸ਼ਚਿਤ ਹੋਵੇ। ਹਾਲੇਲੂਇਆ। ਹੇ ਪਿਆਰਿਓ, ਜਦੋਂ ਪਰਮੇਸ਼ਰ ਨੇ ਸਾਡੇ ਨਾਲ ਇਸ ਪ੍ਰਕਾਰ ਪ੍ਰੇਮ ਕੀਤਾ ਤਾਂ ਚਾਹੀਦਾ ਹੈ ਜੋ ਅਸੀਂ ਵੀ ਇੱਕ ਦੂਏ ਨਾਲ ਪ੍ਰੇਮ ਕਰੀਏ। ਪਰਮੇਸ਼ਰ ਨੂੰ ਕਿਸੇ ਨੇ ਕਦੇ ਨਹੀਂ ਡਿੱਠਾ। ਜੇ ਅਸੀਂ ਇੱਕ ਦੂਏ ਨਾਲ ਪ੍ਰੇਮ ਰੱਖਦੇ ਹਾਂ ਤਾਂ ਪਰਮੇਸ਼ਰ ਸਾਡੇ ਵਿੱਚ ਰਹਿੰਦਾ ਹੈ ਅਤੇ ਉਹ ਦਾ ਪ੍ਰੇਮ ਸਾਡੇ ਵਿੱਚ ਸੰਪੂਰਨ ਕੀਤਾ ਹੋਇਆ ਹੈ। ਹਾਲੇਲੂਇਆ। ਉਹਨੇ ਆਪਣੇ ਆਤਮਾ ਵਿੱਚੋਂ ਸਾਨੂੰ ਦਾਨ ਜੋ ਕੀਤਾ ਹੈ, ਇਸ ਤੋਂ ਅਸੀਂ ਜਾਣਦੇ ਹਾਂ ਜੋ ਅਸੀਂ ਉਹਦੇ ਵਿੱਚ ਰਹਿੰਦੇ ਹਾਂ ਅਤੇ ਉਹ ਸਾਡੇ ਵਿੱਚ ਰਹਿੰਦਾ ਹੈ। ਅਸਾਂ ਵੇਖਿਆ ਹੈ ਅਤੇ ਸਾਖੀ ਦਿੰਦੇ ਹਾਂ ਜੋ ਪਿਤਾ ਨੇ ਪੁੱਤਰ ਨੂੰ ਘੱਲਿਆ ਵੀ ਉਹ ਸੰਸਾਰ ਦਾ ਮੁਕਤੀ ਦਾਤਾ ਹੋਵੇ। ਜੋ ਕੋਈ ਮੰਨ ਲੈਂਦਾ ਹੈ ਵੀ ਯਿਸੂ ਪਰਮੇਸ਼ਰ ਦਾ ਪੁੱਤਰ ਹੈ, ਪਰਮੇਸ਼ਰ ਉਹਦੇ ਵਿੱਚ ਹੈ ਅਤੇ ਉਹ ਪਰਮੇਸ਼ਰ ਦੇ ਵਿੱਚ ਰਹਿੰਦਾ ਹੈ। ਅਤੇ ਅਸਾਂ ਪਰਮੇਸ਼ਰ ਦੇ ਉਸ ਪ੍ਰੇਮ ਨੂੰ ਜੋ ਸਾਡੇ ਨਾਲ ਰੱਖਦਾ ਹੈ ਜਾਣਿਆ ਅਤੇ ਉਹਦੀ ਪ੍ਰਤੀਤ ਕੀਤੀ। ਪਰਮੇਸ਼ਰ ਪ੍ਰੇਮ ਹੈ ਅਤੇ ਜਿਹੜਾ ਪ੍ਰੇਮ ਵਿੱਚ ਰਹਿੰਦਾ ਹੈ ਉਹ ਪਰਮੇਸ਼ਰ ਵਿੱਚ ਰਹਿੰਦਾ ਹੈ ਅਤੇ ਪਰਮੇਸ਼ਰ ਉਸ ਵਿੱਚ ਰਹਿੰਦਾ ਹੈ। ਪ੍ਰੇਮ ਸਾਡੇ ਵਿੱਚ ਇਸ ਤੋਂ ਸੰਪੂਰਨ ਹੋਇਆ ਵੀ ਨਿਆਂ ਦੇ ਦਿਨ ਸਾਨੂੰ ਦਲੇਰੀ ਹੋਵੇ, ਕਿਉਂਕਿ ਜਿਵੇਂ ਉਹ ਹੈ ਤਿਵੇਂ ਅਸੀਂ ਵੀ ਇਸ ਸੰਸਾਰ ਵਿੱਚ ਹਾਂ। ਪ੍ਰੇਮ ਵਿੱਚ ਧੜਕਾ ਨਹੀਂ, ਸਗੋਂ ਪੂਰਾ ਪ੍ਰੇਮ ਧੜਕੇ ਨੂੰ ਹਟਾ ਦਿੰਦਾ ਹੈ, ਕਿਉਂ ਜੋ ਧੜਕੇ ਵਿੱਚ ਸਜ਼ਾ ਹੈ, ਅਤੇ ਉਹ ਜੋ ਧੜਕਦਾ ਹੈ ਸੋ ਪ੍ਰੇਮ ਵਿੱਚ ਸੰਪੂਰਨ ਨਹੀਂ ਹੋਇਆ ਹੈ। ਅਸੀਂ ਪ੍ਰੇਮ ਕਰਦੇ ਹਾਂ ਇਸ ਲਈ ਜੋ ਪਹਿਲਾਂ ਉਹਨੇ ਸਾਡੇ ਨਾਲ ਪ੍ਰੇਮ ਕੀਤਾ। ਜੇ ਕੋਈ ਆਖੇ ਵੀ ਮੈਂ ਪਰਮੇਸ਼ਰ ਨਾਲ ਪ੍ਰੇਮ ਰੱਖਦਾ ਹਾਂ ਅਤੇ ਆਪਣੇ ਭਰਾ ਨਾਲ ਬੈਰ ਰੱਖੇ, ਤਾਂ ਉਹ ਝੂਠਾ ਹੈ। ਜੇ ਕੋਈ ਆਖੇ ਵੀ ਮੈਂ ਪਰਮੇਸ਼ਰ ਨਾਲ ਪ੍ਰੇਮ ਰੱਖਦਾ ਹਾਂ ਅਤੇ ਆਪਣੇ ਭਰਾ ਨਾਲ ਬੈਰ ਰੱਖੇ, ਤਾਂ ਉਹ ਝੂਠਾ ਹੈ, ਕਿਉਂਕਿ ਜਿਹੜਾ ਆਪਣੇ ਭਰਾ ਨਾਲ ਜਿਸ ਨੂੰ ਉਹਨੇ ਵੇਖਿਆ ਹੈ ਪ੍ਰੇਮ ਨਹੀਂ ਰੱਖਦਾ, ਉਹ ਪਰਮੇਸ਼ਰ ਨਾਲ ਜਿਸ ਨੂੰ ਉਹਨੇ ਨਹੀਂ ਦੇਖਿਆ ਪ੍ਰੇਮ ਰੱਖ ਹੀ ਨਹੀਂ ਸਕਦਾ। ਅਤੇ ਸਾਨੂੰ ਉਸ ਕੋਲੋਂ ਇਹ ਹੁਕਮ ਮਿਲਿਆ ਹੈ, ਅਤੇ ਸਾਨੂੰ ਉਸ ਕੋਲੋਂ ਇਹ ਹੁਕਮ ਮਿਲਿਆ ਹੈ ਕਿ ਜਿਹੜਾ ਪਰਮੇਸ਼ਰ ਨਾਲ ਪ੍ਰੇਮ ਰੱਖਦਾ ਉਹ ਆਪਣੇ ਭਰਾ ਨਾਲ ਵੀ ਪ੍ਰੇਮ ਰੱਖੇ। Hallelujah. Thank you Lord Jesus. ਤੇਰਾ ਧੰਨਵਾਦ।